ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਡੇਲੀ ਨਿਊਜ਼। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਵੋ, ਤਾਂ ਹੀ YouTube ਸਾਡੀ ਵੀਡੀਓ ਨੂੰ ਅੱਗੇ ਲੋਕਾਂ ਤੱਕ ਪਹੁੰਚਾਉਂਦਾ ਹੈ। ਅੱਗੇ ਵਧਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਵੱਲ ਨੂੰ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਅੱਜ ਦਾ ਸਵਾਲ, Punjab ਦੇ ਵਿੱਚ ਨਸ਼ਾ ਪਹਿਲਾਂ ਨਾਲੋਂ ਵਧਿਆ ਹੈ ਜਾਂ ਘੱਟ ਹੋਇਆ ਹੈ? ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਈਓ। ਤੁਸੀਂ ਆਪਣਾ ਏਰੀਆ ਲਿਖ ਕੇ ਤੇ ਆਪਣੀ ਅੱਗੇ ਰਾਏ ਲਿਖਿਓ। ਜਿਵੇਂ ਮੰਨ ਲਓ ਤੁਸੀਂ ਫਿਰੋਜ਼ਪੁਰ ਤੋਂ ਹੋ ਤਾਂ ਤੁਸੀਂ ਲਿਖਿਓ ਫਿਰੋਜ਼ਪੁਰ ਘੱਟ ਹੋਇਆ ਹੈ ਜਾਂ ਵੱਧ ਹੋਇਆ ਹੈ। ਇਸ ਤਰ੍ਹਾਂ ਤੁਸੀਂ ਆਪਣੀ ਰਾਏ ਦਈਓ ਤਾਂ ਕਿ ਸਾਨੂੰ ਪਤਾ ਲੱਗ ਸਕੇ ਕਿਹੜੇ ਏਰੀਏ ਦੇ ਕੀ ਕੀ ਹਾਲਾਤ ਨੇ। ਰੁਖ ਕਰ ਲੈਂਦੇ ਹਾਂ ਅੱਜ ਦੀ ਪਹਿਲੀ ਵੱਡੀ ਖਬਰ ਵੱਲ ਨੂੰ। ਸੀਐਮ ਭਗਵੰਤ ਮਾਨ ਅੱਜ ਈਵੀਐਮ ਤੇ ਵੋਟ ਚੋਰੀ ਤੇ ਬੋਲੇ ਆ, ਨਾਲ ਦੀ ਨਾਲ ਪੱਤਰਕਾਰਾਂ ਨੂੰ ਠੋਕਵੇਂ ਜਵਾਬ ਦਿੱਤੇ ਆ। ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
बात होती है ईवीएम हैकिंग की और एसआईआर की, तो बीजेपी उनके पक्ष में क्यों आके खड़ी हो जाती है ईवीएम के पक्ष में? अगर बीजेपी को मोदी पर इतना यकीन है कि मोदी की लहर है जी, मोदी के नाम पे जीतते हैं, तो वो कहें जैसे मर्जी करवा लो, जो मर्जी ईवीएम चेक करवा लो, हमें तो मोदी पर यकीन है। लेकिन वो ईवीएम के पक्ष में आके खड़े हो जाते हैं। It means something is wrong.
ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋਣੀਆਂ, ਤਾਂ ਲੱਗਦਾ ਕਿ 2027 ਤੋਂ ਪਹਿਲੇ ਸਰਕਾਰ ਦਾ ਇੱਕ ਪਰਫਾਰਮੈਂਸ ਟੈਸਟ ਹੋਏਗਾ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਕਿੰਨੇ ਸੈਮੀਫਾਈਨਲ ਕਰੋਗੇ ਹੁਣ? ਸੈਮੀਫਾਈਨਲ ਇੱਕੋ ਹੀ ਹੁੰਦਾ ਹੈ।
ਨਹੀਂ, ਮੈਂ ਪਰਫਾਰਮੈਂਸ ਟੈਸਟ ਕਿਹਾ।
ਉਹੀ ਹੁੰਦਾ ਹੈ, ਉਹੀ ਹੁੰਦਾ ਫਿਰ ਇਹ ਪਾਮਿਲ ਹੈ। ਇਸੇ ਕੰਮ 'ਚ ਹੀ ਆਪਾਂ ਸਾਰੇ ਹੈ ਨਾ, ਪਰਫਾਰਮੈਂਸ ਟੈਸਟ, ਸੈਮੀਫਾਈਨਲ। ਉਹ ਸੈਮੀਫਾਈਨਲ ਵਾਲੇ ਕਿੱਧਰ ਗਏ? ਪਹਿਲਾਂ ਉਹਨਾਂ ਨੂੰ ਪੁੱਛ ਲਿਓ ਸੈਮੀਫਾਈਨਲ ਵਾਲੇ ਕਿੱਥੇ ਨੇ। ਯਾਰ ਇਲੈਕਸ਼ਨ ਹੈ, ਜਸਟ ਇਲੈਕਸ਼ਨ ਹੈ। ਸਰਪੰਚੀ ਦੀ ਹੋ ਕੇ ਹਟੀ ਹੈ, ਕਾਰਪੋਰੇਸ਼ਨ ਦੀ ਹੋਊਗੀ, ਜ਼ਿਲ੍ਹਾ ਪ੍ਰੀਸ਼ਦ ਦੀ ਆ ਗਈ, ਅੱਗੇ ਹੋਰ ਹੋਣਗੀਆਂ। ਇਲੈਕਸ਼ਨ ਚੱਲਦੀਆਂ ਰਹਿੰਦੀਆਂ ਨੇ। ਹਰੇਕ ਨੂੰ ਸੈਮੀਫਾਈਨਲ ਨਾ ਨਾ ਮੰਨ ਲਿਆ ਕਰੋ। ਜੇ ਸੈਮੀਫਾਈਨਲ ਮੰਨਦੇ ਹੋ ਫਿਰ ਇਹ ਵੀ ਦੱਸੋ ਵੀ ਅਸੀਂ ਫਾਈਨਲ 'ਚ ਪਹੁੰਚ ਗਏ। ਅੱਛਾ ਇੱਕ ਮਿੰਟ, ਮੈਂ 5 ਦਿਨ ਹਸਪਤਾਲ ਗਿਆ ਸੀ। ਉਹ ਜਿਹੜੇ ਕਹਿੰਦੇ ਸੀ ਭਗਵੰਤ ਮਾਨ ਤਾਂ ਗਿਆ ਹੁਣ, ਇਹ ਤਾਂ ਮੁੱਖ ਮੰਤਰੀ ਤੋਂ ਲਾਹਤਾ, ਉਹ ਕੀ ਕਰਦੇ ਨੇ ਹੁਣ? ਉਹਨਾਂ ਨੇ ਆਪਦੇ ਦਰਸ਼ਕਾਂ ਤੋਂ ਮਾਫੀ ਮੰਗੀ ਹੈ? ਆਪਦੇ ਦਰਸ਼ਕਾਂ ਨੂੰ ਉਹਨਾਂ ਨੇ ਭੁਲੇਖੇ 'ਚ ਰੱਖਿਆ। ਉਹ ਜਿਹੜੇ ਕੁਝ ਯੂਟਿਊਬਰ ਜਿਹੇ ਹੈਗੇ ਨੇ, ਹਨਾ, ਲਓ ਜੀ ਲਾਹ ਤਾ ਜੀ, ਉਹ ਤਾਂ ਗਿਆ ਜੀ। ਮੈਂ ਇੱਥੇ ਆ ਕੇ ਕਿਹਾ ਸੀ ਕਿਤੇ ਨਹੀਂ ਜਾਂਦੇ, ਇੱਥੇ ਹੀ ਆ, ਠੀਕ ਹੈ ਨਾ? ਜੇ ਪਬਲਿਕ ਦਾ ਪਿਆਰ ਰਿਹਾ ਫੇਰ ਇੱਥੇ ਹੀ ਰਵਾਂਗੇ, ਕੋਈ ਐਸੀ ਗੱਲ ਨਹੀਂ। ਪਰ ਇਹਨੂੰ ਹਰੇਕ ਨੂੰ ਚਲੋ ਤੇਰੇ ਮੁਤਾਬਕ ਕਰ ਲੈਂਦੇ ਹਾਂ। ਸਰਕਾਰ ਦਾ ਕੀ ਕਹਿਣਾ? ਅੰਗਰੇਜ਼ੀ ਬੋਲਿਆ ਤੂੰ।
ਸਰਕਾਰ ਦਾ ਜਿਹੜਾ ਮਤਲਬ 5 ਸਾਲ ਦਾ, ਇੰਨੇ ਸਾਲ ਦਾ ਕੰਮ ਹੈ ਕਿ ਉਹ ਪਰਫਾਰਮੈਂਸ ਪਰਫਾਰਮੈਂਸ ਟੈਸਟ ਬੋਲਿਆ।
ਨਹੀਂ, ਅੰਗਰੇਜ਼ੀ 'ਚ ਕਿਹਾ ਕੁਛ ਤੂੰ। ਪਰਫਾਰਮੈਂਸ ਟੈਸਟ ਹੈ ਨਾ? ਜੇ ਪਰਫਾਰਮੈਂਸ ਟੈਸਟ ਪਾਸ ਹੋ ਗਏ, ਤੂੰ ਕਹੇਂਗਾ ਵੀ ਹਾਂ ਪਰਫਾਰਮੈਂਸ ਟੈਸਟ ਚੋਂ ਕਲੀਅਰ ਹੋ ਗਏ? ਬਸ ਠੀਕ ਹੈ ਫਿਰ।
ਅਗਲੀ ਵੱਡੀ ਖਬਰ ਕੰਚਨਪ੍ਰੀਤ ਨਾਲ ਜੁੜੀ ਹੈ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਸਵੇਰ 4 ਵਜੇ ਕੰਚਨਪ੍ਰੀਤ ਨੂੰ ਅਦਾਲਤ ਨੇ ਰਿਹਾ ਕਰ ਦਿੱਤਾ। ਰਿਹਾ ਹੋਣ ਤੋਂ ਬਾਅਦ ਕੰਚਨਪ੍ਰੀਤ ਨੇ ਮੀਡੀਆ ਨਾਲ ਗੱਲਬਾਤ ਕੀਤੀ ਤੇ ਇੱਕ ਹੋਰ ਵੱਡਾ ਖੁਲਾਸਾ ਕਰ ਦਿੱਤਾ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਵੱਡਾ ਖੁਲਾਸਾ ਹੈ।
ਕੱਲ ਜਿਹੜਾ ਇਹਨਾਂ ਨੇ ਪਹਿਲੋਂ ਮੇਰੀ ਇਨਵੈਸਟੀਗੇਸ਼ਨ ਸੀਗੀ ਕਿਸੇ ਕੇਸ ਦੇ ਵਿੱਚ ਮਜੀਠੇ ਥਾਣੇ 'ਚ, ਤੇ ਉੱਥੋਂ ਸ਼ਾਮ ਨੂੰ ਇਹਨਾਂ ਨੇ ਬਸ ਪੇਪਰ ਦਿਖਾਇਆ ਮੈਨੂੰ ਕਿ ਆ ਤੁਹਾਡੇ ਧਾਰਾਵਾਂ ਲੱਗੀਆਂ ਤੇ ਤੁਹਾਨੂੰ ਅਰੈਸਟ ਕਰਦੇ ਆ, ਤੇ ਮੈਨੂੰ ਲੈ ਕੇ ਚਲੇ ਗਏ ਆ ਉੱਥੋਂ। ਵੇਖੋ ਜੀ, ਜਦੋਂ ਮੈਨੂੰ ਲੈ ਕੇ ਗਏ ਆ, ਮੈਨੂੰ ਤੇ ਧਾਰਾਵਾਂ ਦੀ ਇੰਨੀ ਨੌਲੇਜ ਨਹੀਂ ਆ ਕਿ ਕੀ ਹੁੰਦੀਆਂ ਆ, ਕਿ ਕਿਹੜੀ ਲੱਗੀ ਹੋਈ ਆ। ਤੇ ਲੈ ਕੇ ਗਏ ਆ, ਪਹਿਲੋਂ ਇਹ ਮੈਨੂੰ ਝਬਾਲ ਥਾਣੇ ਲੈ ਗਏ ਆ, ਫਿਰ ਤਰਨ ਤਾਰਨ ਸਦਰ ਥਾਣਾ, ਫਿਰ ਤਰਨ ਤਾਰਨ ਸਿਟੀ ਥਾਣਾ, ਬਸ ਇਦਾਂ ਹੀ ਇਸ ਤਰ੍ਹਾਂ ਹੀ ਰੱਖਿਆ ਆ। ਤੇ ਅੱਜ ਜਿਹੜਾ ਆ, ਅੱਜ ਪੇਸ਼ੀ ਕੀਤੀ ਗਈ ਆ।
ਅੱਛਾ, ਕਲੀਅਰ ਕਰੋ, ਜੋ ਅਸੀਂ ਅੱਜ ਕੋਰਟ ਪਹੁੰਚੇ ਸੀ, ਤੁਹਾਨੂੰ ਕਿੱਧਰ ਦੀ ਲਿਜਾਇਆ ਗਿਆ ਸੀ?
ਮੈਨੂੰ ਬੇਸਮੈਂਟ ਥਾਣੇ ਲੈ ਕੇ ਗਏ ਸੀਗੇ ਲਿਫਟ।
ਅੱਜ ਤੁਹਾਡੀ ਬਹਿਰੂਪੀਆ ਹਾਜ਼ਰ ਕੋਈ ਹੋਰ ਸੀ, ਉਹਨਾਂ ਨੂੰ ਪੇਸ਼ ਕੀਤਾ ਗਿਆ ਵਾ।
ਹਾਂਜੀ, ਮੈਨੂੰ ਵੀ ਪਤਾ ਲੱਗਾ ਕਿ ਉਹ ਕਿਸੇ ਨੂੰ ਹੋਰ ਨੂੰ ਲੈ ਕੇ ਆਏ ਸੀਗੇ, ਕਿਉਂਕਿ ਮੈਨੂੰ ਬੇਸਮੈਂਟ ਥਾਣੇ ਲੈ ਕੇ ਗਏ ਸੀਗੇ। ਤੇ ਅੱਜ ਵੇਖ ਲਓ ਸਾਰੇ ਜਾਣੇ, ਜਿਹੜੀ ਪਾਰਟੀ ਜਿਹੜੀ ਆ ਸਾਡੀ ਸਾਰੀ ਅੱਜ ਸਾਡੇ ਨਾਲ ਖੜੀ ਆ, ਮੋਢੇ ਨਾਲ ਮੋਢਾ ਜੋੜ ਕੇ, ਤੇ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਆ। ਵੇਖੋ ਜੀ, ਇਹ ਤੁਸੀਂ ਵੇਖ ਹੀ ਲਿਆ ਸਰਕਾਰ ਦੇ ਕੰਮ, ਧੱਕੇਸ਼ਾਹੀ ਜਿਹੜੀ ਆ ਉਹ ਪੂਰੀ ਕਰ ਰਹੇ ਆ। ਤੇ ਮੈਂ ਸਾਰਿਆਂ ਦਾ, ਅਰਸ਼ ਕਲੇਰ ਜੀ ਦਾ ਤੇ ਭਾਜੀ ਦਾ, JS Dhillon ਜੀ ਦਾ ਤੇ ਪ੍ਰਵੀਨ ਭਾਜੀ ਦਾ, ਸੋਫਤੀ ਸਰ ਦਾ, ਸਾਰਿਆਂ ਦਾ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਆ ਜਿਨ੍ਹਾਂ ਨੇ ਮੇਰਾ ਇੰਨਾ ਸਾਥ ਦਿੱਤਾ। ਧੰਨਵਾਦ ਜੀ।
ਆਪਣੀ ਗ੍ਰਿਫਤਾਰੀ ਤੇ ਬੋਲਦੇ ਹੋਏ ਕੰਚਨਪ੍ਰੀਤ ਨੇ ਸਾਰੀਆਂ ਗੱਲਾਂ ਦੱਸੀਆਂ ਤੇ ਨਾਲ ਦੀ ਨਾਲ ਇੱਕ ਵੱਡਾ ਖੁਲਾਸਾ ਕੀਤਾ ਕਿ ਜਿਹੜੀ ਕੁੜੀ ਦੀ ਵੀਡੀਓ ਸਾਰੇ ਚੈਨਲਾਂ ਤੇ ਵਾਇਰਲ ਹੋਈ ਪੇਸ਼ੀ ਦੀ, ਉਹ ਦਰਅਸਲ ਕੰਚਨਪ੍ਰੀਤ ਨਹੀਂ ਸੀ, ਉਹ ਕੋਈ ਹੋਰ ਸੀ, ਕਿਉਂਕਿ ਕੰਚਨਪ੍ਰੀਤ ਨੂੰ ਤਾਂ ਬੇਸਮੈਂਟ ਰਾਹੀਂ ਲੈ ਕੇ ਆਏ ਸੀ। ਤਾਂ ਇਹ ਵੱਡਾ ਖੁਲਾਸਾ ਅੱਜ ਕੰਚਨਪ੍ਰੀਤ ਨੇ ਕੀਤਾ ਹੈ। ਰੁਖ ਕਰ ਰਹੇ ਨੇ ਅਗਲੀ ਵੱਡੀ ਖਬਰ ਵੱਲ ਨੂੰ। ਖਬਰ ਰਾਜ ਖਾਲਸਾ ਦੇ ਨਾਲ ਜੁੜੀ ਹੈ। ਕੰਚਨਪ੍ਰੀਤ ਦਾ ਜ਼ਿਕਰ ਕਰਦੇ ਹੋਏ ਰਾਜ ਖਾਲਸਾ ਨੇ ਅੱਜ ਸੀਐਮ ਭਗਵੰਤ ਮਾਨ ਤੇ ਸਰਕਾਰ ਦੀ ਰੱਜ ਕੇ ਰੇਲ ਬਣਾਈ ਹੈ। ਵੀਡੀਓ ਐਂਡ ਤੱਕ ਜਰੂਰ ਦੇਖਿਓ, ਇਕੱਲੀ ਇਕੱਲੀ ਗੱਲ ਸੁਣਨ ਵਾਲੀ ਹੈ ਤੇ ਉਸ ਤੋਂ ਬਾਅਦ ਚ ਆਪਣੀ ਕਮੈਂਟ ਜਰੂਰ ਦਿਆ ਜੇ ਰਾਜ ਖਾਲਸਾ ਨੇ ਸਹੀ ਕਿਹਾ ਹੈ ਜਾਂ ਗਲਤ ਕਿਹਾ ਹੈ।
ਜਿਵੇਂ ਪਹਿਲਾਂ ਬੇਅੰਤਾ ਬੁੱਚੜ ਕਰਦਾ ਰਿਹਾ ਨਾ, ਉਵੇਂ ਅੱਜ ਭਗਵੰਤ ਬੁੱਚੜ ਕਰਨ ਤੇ ਲੱਗਿਆ ਹੋਇਆ। ਜੇ ਕਿਸੇ ਬੰਦੇ ਦਾ ਕੋਈ ਖੋਟ ਹੈ ਤਾਂ ਉਹਦੇ ਪਰਿਵਾਰ ਨੂੰ ਕਿਉਂ ਪੀਸਿਆ ਜਾ ਰਿਹਾ ਹੈ? ਉਹਦੇ ਪਰਿਵਾਰ ਨੂੰ ਕਿਉਂ ਸਜ਼ਾ ਦਿੱਤੀ ਜਾ ਰਹੀ ਹੈ? ਉਹਦੇ ਪਰਿਵਾਰ ਨੂੰ ਕਿਉਂ ਦੋਸ਼ੀ ਬਣਾਇਆ ਜਾ ਰਿਹਾ ਦੁਨੀਆ ਦੀ ਨਿਗਾਹ ਦੇ ਵਿੱਚ? ਗੈਂਗਸਟਰ ਬਣਾਏ ਕਿਹਨੇ ਹੈ? ਪੈਦਾ ਕਿਹਨੇ ਕੀਤੇ ਹੈ? ਤੁਸੀਂ ਲੀਡਰਾਂ ਨੇ ਗੈਂਗਸਟਰ ਪੈਦਾ ਕੀਤੇ ਹੈ ਤੇ ਅੱਜ ਉਹਨਾਂ ਦੇ ਪਰਿਵਾਰਾਂ ਨੂੰ ਪੀਸਣ ਤੇ ਲੱਗੇ ਹੋਏ ਹੋ। ਭਗਵੰਤ ਸਿਆਂ, ਇੰਨਾ ਹੰਕਾਰ ਚੰਗਾ ਨਹੀਂ ਹੁੰਦਾ, ਇਹ ਲੈ ਕੇ ਬੈਠ ਜਾਂਦਾ ਲੈ ਕੇ। ਅੰਤ ਤੇ ਅੱਤ 'ਚ ਬਹੁਤ ਜ਼ਿਆਦਾ ਫਰਕ ਨਹੀਂ, ਕੱਲੀ ਟਿੱਪੀ ਦੇ ਫਰਕ ਹੈ। ਮੈਂ ਕਹਣਾ ਵੀ ਹੁਣ ਤੇਰਾ ਅੰਤ ਭਗਵੰਤ ਸਿਆਂ ਤੈਅ ਹੈ। ਜਿਹੜੇ ਕੰਮ ਤੂੰ ਪੰਜਾਬ ਦੇ ਵਿੱਚ ਕਰਨ ਲੱਗਿਆ ਨਾ, ਕਦੇ ਮਾਸਟਰ ਕੁੱਟਤੇ, ਕਦੇ ਕਿਸਾਨ ਕੁੱਟਤੇ, ਕਦੇ ਠੇਕੇਦਾਰ ਕੱਚੇ ਮੁਲਾਜ਼ਮ ਕੁੱਟਤੇ, ਉਹ ਯਾਰ ਤੂੰ ਛੱਡਿਆ ਕਿਹੜਾ? ਮਾਸਟਰ ਦਾ ਮੁੰਡਾ ਹੋ ਕੇ ਸਭ ਤੋਂ ਪਹਿਲਾਂ ਸਰਕਾਰ ਬਣੀ, ਸਭ ਤੋਂ ਪਹਿਲਾਂ ਮਾਸਟਰ ਹੀ ਢਾਹੇ ਤੈਂ। ਫਿਰ ਕਹਿੰਦੀ ਮੈਂ ਕਿਸਾਨਾਂ ਦਾ ਪੁੱਤ ਆਂ, ਫਿਰ ਕਿਸਾਨਾਂ ਤੇ ਲਾਠੀ ਚਾਰਜ, ਕਿਸਾਨਾਂ ਦੀਆਂ ਟਰਾਲੀਆਂ ਤੱਕ ਖਾ ਗਿਆ ਤੂੰ ਯਾਰ। ਕੋਈ ਟਰਾਲੀ ਕਿਤੋਂ ਲੱਭਦੀ ਐ, ਕੋਈ ਟਰਾਲੀ ਤੇਰੇ ਐਮਐਲਏ ਦੇ ਘਰੇ ਦੱਬੀ ਪਈ ਐ, ਕਿਸੇ ਨੇ ਤੂੜੀ ਵਾਲੇ ਤੇਰੇ ਵਰਕਰ ਨੇ ਖੜਾ ਰੱਖੀ ਐ। ਉਹ ਲਾਹਣਤਾਂ ਨੇ ਯਾਰ, ਇਹੋ ਜਿਹੀਆਂ ਲਾਹਣਤਾਂ ਤਾਂ ਪਿਛਲੀਆਂ ਸਰਕਾਰਾਂ ਨੇ ਵੀ ਨਹੀਂ ਖੱਟੀਆਂ ਹੋਣੀਆਂ ਜਿਹੜੀਆਂ ਤੂੰ ਖੱਟ ਕੇ ਜਾਏਂਗਾ। ਭਗਵੰਤ ਸਿਆਂ, ਅਕਲ ਨੂੰ ਹੱਥ ਮਾਰ, ਅਕਲ ਨੂੰ।
ਰੱਬ ਦੇ ਘਰੇ ਦੇਰ ਆ, ਅੰਧੇਰ ਨਹੀਂ। ਜਿਹੜੇ ਤੂੰ ਲੱਗਿਆ ਨਾ ਦਿੱਲੀ ਵਾਲਿਆਂ ਦੇ ਪਿੱਛੇ Punjab ਦਾ ਬੇੜਾ ਗਰਕ ਕਰਨ, ਦਿੱਲੀ ਤੋਂ ਲਿਆ ਲਿਆ ਬੱਸਾਂ ਤੂੰ ਇੱਥੇ ਤੀਰਥ ਯਾਤਰਾ ਤੇ ਤੋਰਨ ਲੱਗਿਆ। ਕੀ ਗੱਲ, Punjab ਦੇ ਵਿੱਚ ਕੋਈ ਬੱਸ ਹੈ ਨਹੀਂ? ਦਿੱਲੀ ਤੋਂ ਲਿਆ ਲਿਆ ਗੱਡੀਆਂ ਤੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ ਉੱਤੇ ਚੇਪੀਆਂ ਲਾਤੀਆਂ, ਕੋਈ ਯੂਪੀ ਤੋਂ, ਕੋਈ ਦਿੱਲੀ ਤੋਂ। ਕੀ ਗੱਲ, Punjab ਦੇ ਵਿੱਚ ਗੱਡੀਆਂ ਹੈ ਨਹੀਂ? ਟੈਂਟ Punjab ਦੇ ਵਿੱਚ ਮਿਲਦਾ ਨਹੀਂ ਜਿਹੜਾ ਤੁਸੀਂ ਦਿੱਲੀ ਤੋਂ ਲਿਆ ਕੇ ਇੱਥੇ ਕਰੋੜਾਂ ਰੁਪਈਆ ਦਿੱਲੀ ਨੂੰ ਭੇਜ ਦਿੰਦੇ ਹੋ? ਓਏ ਲਾਹਨਤੀਓ, ਓਏ ਲਾਹਨਤੀਓ, ਤੁਸੀਂ ਕਹਿੰਦੇ ਸੀ Punjab ਨੂੰ ਸੋਨੇ ਦੀ ਚਿੜੀ ਬਣਾ ਦਾਂਗੇ ਓਏ, ਪਰ ਜਿਹੜਾ ਖੰਭ ਛੋਟਾ ਮੋਟਾ ਚਿੜੀ ਦਾ ਬਚਿਆ ਸੀ, ਤੁਸੀਂ ਉਹ ਵੀ ਲੁੱਟ ਕੇ ਦਿੱਲੀ ਧਰਤਾ। ਉਹ ਵੀ ਲੈ ਗਏ ਲੁੱਟ ਕੇ ਤੇਰੇ ਕੇਜਰੀਵਾਲ ਵਾਲੇ ਹੁਣੀ। ਤੇ ਭਈਆਂ ਦਾ ਇੱਥੇ ਰਾਜ ਹੋ ਰਿਹਾ ਦਿਨੋਂ ਦਿਨ। ਰੋਜ਼ ਭਈਏ ਇੱਥੇ ਚਾਂਭਲੇ ਫਿਰਦੇ ਆ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਕਿ ਦਿੱਲੀ ਵਾਲੇ ਭਈਆਂ ਦਾ ਇੱਥੇ ਰਾਜ ਹੈ, ਦਿੱਲੀ ਵਾਲੇ ਤਾਂ Punjab ਨੂੰ ਚਲਾ ਰਹੇ ਨੇ, ਤਾਂ ਅਗਲੇ ਚਾਂਭਲਣਗੇ ਕਿਉਂਕਿ ਸਰਕਾਰ ਉਹਨਾਂ ਦੀ ਇੱਥੇ। ਕੋਈ ਸਰਦਾਰੀ ਵਾਲੇ ਕੰਮ ਕਰ, ਸਰਦਾਰੀ ਵਾਲੇ। ਪੱਗ ਬੰਨ੍ਹੀ ਹੋਈ ਹੈ ਸਿਰ ਤੇ ਤਾਂ ਸਰਦਾਰਾਂ ਵਾਲੇ ਕੰਮ ਕਰ, ਪੱਗ ਦੀ ਬੇਅਦਬੀ ਨਾ ਕਰ। ਜਿਹੜੀ ਤੂੰ, ਸਾਨੂੰ ਤਾਂ ਪਤਾ ਅਸੀਂ ਤੇਰੇ ਨਾਲ ਰਹੇ ਹਾਂ, ਐਂ ਧਰ ਲੈਣਾ ਇਹਨੂੰ ਟੋਪੀ ਬਣਾ ਕੇ ਤੇ ਐਂ ਲਾਹ ਦਿੰਨਾ। ਪਰ ਉਹਨਾਂ, ਮੈਂ ਕਹਿੰਦਾ ਵੀ ਉਹਨਾਂ ਭੇਡਾਂ ਨੂੰ ਨਹੀਂ ਪਤਾ ਯਾਰ, ਮੈਂ ਇਹ ਸ਼ਬਦ ਵਰਤਣਾ ਨਹੀਂ ਚਾਹੁੰਦਾ ਹੁੰਦਾ ਪਰ ਵਰਤਿਆ ਜਾਂਦਾ ਹੈ ਕਿ ਯਾਰ ਇੰਨੀਆਂ ਕੁ ਅੰਨ੍ਹੀਆਂ ਭੇਡਾਂ ਹੋ ਰਹੀਆਂ ਨੇ ਜਿਹੜੀਆਂ ਤੇਰੇ ਮਗਰ ਲੱਗੀਆਂ ਫਿਰਦੀਆਂ ਨੇ, ਤੂੰ ਕੁਝ ਵੀ ਕਰੇ ਇਹਨਾਂ ਨੂੰ ਪ੍ਰਵਾਨ ਆ ਯਾਰ। ਕੋਈ ਇਨਸਾਨੀਅਤ ਹੁੰਦੀ ਹੈ ਯਾਰ। ਹਾਂ, ਪਾਰਟੀ ਬਾਜ਼ੀਆਂ ਹੈਗੀਆਂ ਨੇ, ਜਦੋਂ ਕੋਈ ਵੋਟਾਂ ਪੈਂਦੀਆਂ ਨੇ ਕਰ ਲਓ ਯਾਰ, ਧਿਰਾਂ ਬਣਾ ਲਓ, ਪਰ ਆ ਨਹੀਂ ਕਿ ਵੀ ਤੁਸੀਂ ਨਜਾਇਜ਼ ਕਿਸੇ ਤੇ ਕਰੋ ਤੇ ਕੋਈ ਵੀ ਬੋਲੇ ਨਾ ਯਾਰ। ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਇਨਸਾਨੀਅਤ ਹੈ ਸਭ ਤੋਂ ਪਹਿਲਾਂ।
ਇਹ ਖਬਰ ਦੀਆਂ ਤਸਵੀਰਾਂ ਦੇਖ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਪਿੰਡ ਦੀਆਂ ਕੰਧਾਂ ਤੇ ਲਿਖਿਆ ਹੈ, ਇੱਥੇ ਚਿੱਟਾ ਸ਼ਰੇਆਮ ਵਿਕਦਾ ਹੈ। ਜਿੱਥੇ Punjab ਸਰਕਾਰ ਇੱਕ ਪਾਸੇ ਦਾਅਵੇ ਕਰਦੀ ਹੈ ਕਿ ਅਸੀਂ ਨਸ਼ੇ ਤੇ ਕੰਟਰੋਲ ਕਰ ਰਹੇ ਹਾਂ ਤੇ ਨਸ਼ਾ ਕੰਟਰੋਲ ਹੋ ਗਿਆ ਹੈ, ਅੱਜ ਜਿਹੜੇ ਦਾਅਵੇ ਇਹਨਾਂ ਨੇ ਕੀਤੇ ਆ ਉਹ ਖੋਖਲੇ ਨਜ਼ਰ ਹੁੰਦੇ ਆ ਰਹੇ ਆ। ਖੈਰ, ਅਸੀਂ ਆਪਦੇ ਵੱਲੋਂ ਜਾਂ ਆਪਦੀ ਕੋਈ ਗੱਲ ਨਹੀਂ ਕਰਦੇ, ਪਿੰਡ ਵਾਲੇ ਕੀ ਕਹਿ ਰਹੇ ਆ ਉਹ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ।
ਮਨਜੀਤ ਸਿੰਘ।
ਮਨਜੀਤ ਕੌਰ ਜੀ, ਜਿਹੜਾ ਇੱਥੇ ਆ ਰੌਲਾ ਇਕੱਠੇ ਹੋਏ ਹੋ, ਕੀ ਮਾਮਲਾ, ਕਿਉਂ ਇਕੱਠੇ ਹੋਏ ਹੋ?
ਇਹ ਨਸ਼ੇ ਬਾਰੇ ਮਾਮਲਾ ਜੀ। ਇਹ ਨਸ਼ਾ ਵਿਕਦਾ ਜੀ ਸਾਡੇ, ਚਿੱਟਾ ਸਰੇਆਮ ਵਿਕਦਾ, ਕੋਈ ਹੱਲ ਨਹੀਂ ਹੋ ਰਿਹਾ ਇਹਦਾ। ਕੁੜੀਆਂ ਤਾਂ ਦਿਹਾੜੀਆਂ ਕਰਦੇ ਨੇ ਤੇ ਮੁੰਡੇ ਸਾਰੇ ਮਰੀ ਜਾਂਦੇ ਵਿਚਾਰੇ। ਅਸੀਂ ਕਿੱਥੋਂ ਮੁੰਡੇ ਲੱਗੇ ਜੀ, ਦੱਸੋ ਸਾਨੂੰ। ਇਹਦਾ ਕੋਈ ਹੱਲ ਹੁੰਦਾ ਹੀ ਨਹੀਂ। ਗੌਰਮੈਂਟ ਵੀ ਸਗੋਂ ਦੀ ਚਿੱਟੇ ਵਾਲਿਆਂ ਦੇ ਨਾਲ ਹੋਈ ਖੜੀ ਹੈ, ਨਸ਼ੇ ਵਾਲਿਆਂ ਦੇ ਨਾਲ ਤਾਂ ਹੋਏ ਖੜੇ ਤੇ ਸਾਡੇ ਨਾਲ ਕੋਈ ਹੈ ਹੀ ਨਹੀਂ। ਅਸੀਂ ਕਿੱਥੋਂ ਕਿਹਨੂੰ ਕਹੀਏ? ਸਾਡੀ ਵੀ ਕੋਈ ਮਦਦ ਕਰੋ, ਹਾਂ, ਸਾਡੀ ਵੀ ਮਦਦ ਹੋਵੇ ਨਾ।
ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਇੱਥੋਂ ਚਿੱਟਾ ਵਿਕਣੋਂ ਹਟਣਾ ਚਾਹੀਦਾ।
ਬੰਦ ਹੋ ਜੇ।
ਵੀ ਬੰਦ ਹੋ ਜੇ।
ਸਾਰੇ ਨਗਰ ਲਈ ਬੋਲਦੇ।
ਸਾਰਾ ਵਿਹੜਾ ਵਿਹਲਾ ਹੋ ਗਿਆ।
ਖਾਲੀ ਆ ਵਿਹੜਾ।
ਜਮਾਂ ਖਾਲੀ ਹੋ ਗਿਆ।
ਨਸ਼ੇ ਦੇ ਨਾਲ ਮਾਂ ਦਾ ਪਤਾ ਲੱਗਦਾ, ਨਾ ਭੈਣ ਦਾ ਪਤਾ ਲੱਗਦਾ।
ਰੰਡੀਆਂ ਦੀ ਸਾਡੀ ਕੋਈ ਕੋਈ ਪਤਾ ਨਹੀਂ ਲੱਗਦਾ।
ਪਤਾ ਨਹੀਂ ਜੀ ਕੀ ਕੁਛ ਬੋਲਦੇ ਆ, ਕੀ ਕੁਛ।
ਮੁੱਠੀਆਂ ਦੀਆਂ ਮੁੱਠੀਆਂ ਅੰਦਰ ਫੜ ਕੇ ਰੱਖ ਲੈਂਦੀਆਂ, ਮੁੰਡਿਆਂ ਨੂੰ ਜੇਲ੍ਹ ਚ ਕਰਾ ਦਿੰਦੀਆਂ। ਕੋਈ ਨਹੀਂ ਜੀਵਤ ਹੈਗੀ ਮੇਰੀ। ਹੱਥ ਬੰਨ੍ਹ ਕੇ ਬੇਨਤੀ ਹੈ, ਕੋਈ ਹੁਣ ਗੰਢੇ ਆਲੂ ਵੀ ਨਹੀਂ ਜਾਂਦਾ ਮਗਰ, ਮਗਰ ਵੀ ਨਹੀਂ ਗਈ।
ਹੱਥ ਬੰਨ੍ਹ ਕੇ ਬੇਨਤੀ ਹੈ, ਮੈਂ ਖੜੇ ਹੱਥ ਕਰਦੀ ਹੈ, ਜਮਾ ਅੰਦਰ ਬਿਠਾ ਦੇ ਮੇਰਾ ਪੁੱਤ। ਦਿਹਾੜੀ ਤੇ ਜਾਂਦੀ ਹੁੰਦੀ ਹੈ, ਕਹਿੰਦੀ ਮੇਰਾ ਪੁੱਤ ਆ, ਮੇਰਾ ਬੰਦਾ ਵਾ। ਮੈਂ ਬਹੁਤ ਔਖੀ ਆ, ਕੋਈ ਮਗਰ ਨਹੀਂ ਜਾਂਦਾ ਵਾ। ਮੈਂ ਬਹੁਤ ਔਖੀ ਆ, ਕੋਈ ਮਗਰ ਨਹੀਂ ਜਾਂਦਾ। ਤੰਦ ਵੀ ਦੇ
ਪਹਿਲਾਂ ਮਗਰ ਲਾ ਲੈਂਦੇ ਆ ਉਹਨਾਂ ਨੂੰ।
ਮਗਰ ਲਾ ਲੈਂਦੇ ਆ।
ਜੇਲ੍ਹਾਂ 'ਚ।
ਬਹੁਤ ਔਖੇ ਆ ਹਾਲੇ।
ਸੋ ਇਹ ਸੀ ਅੱਜ ਦੀਆਂ ਮੁੱਖ ਖਬਰਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ।